ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਝਾਮਪੁਰ ਦੀਆਂ ਸੰਗਤਾਂ ਵੱਲੋਂ ਜੋ ਲੰਗਰ ਲਾਇਆ ਜਾਂਦਾ ਹੈ ਚੁੰਨੀ ਕਲਾਂ ਵਿਖੇ ਮੇਨ ਰੋਡ ਦੇ ਉੱਤੇ, ਅ, ਚੰਡੀਗੜ੍ਹ ਜੋਤੀ ਸਰੂਪ ਨੂੰ ਜਿਹੜੀ ਜਾਂਦੀ ਹੈ ਫਤਿਹਗੜ੍ਹ ਸਾਹਿਬ ਨੂੰ, ਤੇ ਉਹਦੇ ਬਾਰੇ ਆਪਾਂ ਸਕੇਜੂਲ ਪਤਾ ਕਰਦੇ ਹਾਂ, ਕਿਵੇਂ ਇਹ ਸਾਰਾ ਅਰੇਂਜਮੈਂਟ ਕਰਦੇ ਆ, ਕਿੰਨੇ ਦਿਨ ਲੱਗਦਾ ਹੈ, ਕਿੰਨੇ ਵਜੇ ਉੱਠਦੇ ਆ, ਕੀ ਕੀ ਸੇਵਾ ਕਰਨੀ ਪੈਂਦੀ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਸਾਡੇ ਪ੍ਰਧਾਨ ਜੀ ਹੈਗੇ ਆ, ਇਹਨਾਂ ਨੂੰ ਸਾਰੀ ਜ਼ਿੰਮੇਵਾਰੀ ਸੌਂਪੀ ਹੋਈ ਹੈ। ਤੇ ਵੈਸੇ ਛੋਟਾ ਨਾਂ ਤਾਂ ਹਾਂ, ਰਜਿੰਦਰ ਸਿੰਘ ਚੀਮਾ, ਵੈਸੇ ਕਾਕਾ ਜੀ ਕਹਿੰਦੇ।
ਰਾਜਿੰਦਰ ਸਿੰਘ ਜੀ।
ਹਾਂ, ਕਾਕਾ ਜੀ ਕਹਿੰਦੇ।
ਕਾਕਾ ਜੀ।
ਬਹੁਤ ਤਕੜੀ ਇਹਨਾਂ ਦੀ ਅ, ਮਹਾਰਾਜ ਦੀ ਬਖਸ਼ਿਸ਼ ਨਾਲ ਬਿਜ਼ਨਸ ਵੀ ਹੈਗਾ, ਅ, ਮੋਹਾਲੀ ਵਿਖੇ ਹੈਗਾ ਐਸ ਐਸ ਨਗਰ। ਸੋ ਬਹੁਤ ਵਧੀਆ। ਤੇ ਰਜਿੰਦਰ ਸਿੰਘ ਜੀ ਚੀਮਾ ਸਾਹਿਬ, ਦੱਸੋ ਸਾਰਾ ਕਿਵੇਂ ਤੁਹਾਡਾ ਸਕੇਜੂਲ ਹਰ ਰੋਜ਼ ਦਾ ਹੁੰਦਾ, ਕਿਵੇਂ ਕਰਦੇ ਹੋ ਤਿਆਰੀ ਤੁਸੀਂ, ਤੁਹਾਡੇ ਅੰਦਰ ਉਤਸ਼ਾਹ ਕਿਵੇਂ ਆਉਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਵੇਰ ਤੋਂ ਕਰ ਦਈਦਾ ਜੀ ਸ਼ੁਰੂ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਕੰਮ। ਅਸੀਂ ਸਵੇਰੇ ਚਾਰ ਵਜੇ ਉੱਠ ਜੀਦਾ ਜੀ। ਚਾਰ ਵਜੇ ਅਸੀਂ ਪਹਿਲਾਂ ਸਭ ਤੋਂ ਚੁੱਲ੍ਹਾ ਵਗੈਰਾ ਅ, ਸ਼ੁਰੂ ਕਰੀਦੀਆਂ ਜੀ, ਮਤਲਬ ਅੱਗ ਬਾਲੀ ਦੀ ਹੈ ਜੀ ਉਹਨਾਂ 'ਚ।
ਹੂੰ ਹੂੰ
ਉਸ ਤੋਂ ਬਾਅਦ ਸਾਰੀ ਸਫਾਈ ਕਰਾਈ ਦੀ ਹੈ ਜੀ ਅੱਗੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਚਾਹ ਦੀ ਤਿਆਰੀ ਕਰਵਾਈ ਦੀ ਹੈ। ਸਭ ਤੋਂ ਪਹਿਲਾਂ ਸਵੇਰੇ ਚਾਹ ਦੀ ਤਿਆਰੀ ਕਰਾਉਂਦੇ ਸਾਰ ਫਿਰ ਨਾਲ ਹੀ ਅਸੀਂ ਅ, ਸਬਜ਼ੀਆਂ ਦੇ ਤੜਕੇ ਦੀ ਤਿਆਰੀ ਕਰਾ ਦਈਦੀ ਹੈ ਜੀ।
ਹੂੰ ਹੂੰ
ਇੰਨੇ ਨੂੰ ਫਿਰ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਜੀ। ਸਵੇਰੇ ਅੱਗੇ ਚਾਹ ਲਾ ਦਈਦੀ, ਚਾਹ ਦੇ ਨਾਲ ਬਿਸਕੁਟ ਮੇਨ ਰੋਡ ਤੇ ਸ਼ੁਰੂ ਹੋ ਜਾਂਦਾ ਜੀ।
ਹੂੰ ਹੂੰ
ਪੰਜ ਕੁ ਵਜੇ ਦੇ ਨੇੜੇ ਤੇੜੇ, ਸਾਢੇ ਚਾਰ ਪੌਣੇ ਪੰਜ ਵਜੇ ਸ਼ੁਰੂ ਹੋ ਜਾਂਦਾ ਜੀ ਇਹ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਸਬਜ਼ੀਆਂ ਵਗੈਰਾ ਤਿਆਰ ਕਰਾਈ ਦੀਆਂ, ਦਾਲਾਂ ਵਗੈਰਾ ਤਿਆਰ ਕਰਾਈ ਦੀਆਂ ਜੀ।
ਹੂੰ
ਚਾਰ ਵਜੇ ਫਿਰ ਬੀਬੀਆਂ ਆ ਜਾਂਦੀਆਂ ਜੀ ਆਪਣੀਆਂ ਪ੍ਰਸ਼ਾਦੇ ਪਕਾਣੇ ਵਾਲੀਆਂ, ਉਹ ਵੀ ਚਾਰ ਵਜੇ ਸ਼ੁਰੂ ਕਰ ਦਿੰਦੀਆਂ ਜੀ ਆਪਣੇ ਪ੍ਰਸ਼ਾਦੇ ਪਕਾਣੇ।
ਠੀਕ ਹੈ।
ਹਲਵਾਈ ਸਾਹਿਬ ਸਾਡੇ ਸਾਢੇ ਤਿੰਨ ਪੌਣੇ ਚਾਰ ਵਜੇ ਆ ਜਾਂਦੇ ਆ ਜੀ, ਤੇ ਉਹਨਾਂ ਦੀ ਬੜੀ ਹਿੰਮਤ ਹੈ ਜੀ। ਬਾਕੀ ਸਾਰੇ ਲੋਕ ਆ ਜਾਂਦੇ ਆ, ਫਿਰ ਕੋਈ ਬਰਤਨ ਧੋ ਰਿਹਾ ਜੀ, ਕੋਈ ਸਫਾਈਆਂ ਕਰ ਰਿਹਾ ਜੀ, ਇਹ ਸਾਰਾ ਕੰਮ ਸ਼ੁਰੂ ਹੋ ਜਾਂਦਾ ਜੀ।
ਹੂੰ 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 ਠੀਕ ਹੈ।
ਫਿਰ ਗ੍ਰਾਈਂਡ ਕਰਨਾ ਹੁੰਦਾ ਜੀ ਉਹ ਗ੍ਰਾਈਂਡ ਵਾਲਾ ਵੀ ਕੰਮ ਸ਼ੁਰੂ ਹੋ ਜਾਂਦਾ ਜੀ ਨਾਲ ਦੀ ਨਾਲ।
ਜੀ। ਠੀਕ ਹੈ, ਠੀਕ ਹੈ ਜੀ।
ਤੇ ਸਾਰਾ ਸਿਸਟਮ ਸਾਰੇ ਬੰਦਿਆਂ ਨੇ ਵੰਡਿਆ ਹੋਇਆ ਜੀ।
ਅੱਛਾ।
ਰਲ ਮਿਲ ਕੇ ਸਾਰਾ ਕੰਮ ਚੱਲੀ ਜਾਂਦਾ ਜੀ। ਫਿਰ ਜਿਵੇਂ ਹੁਣ ਆਪਣਾ ਅ, ਰਸ ਦੀ ਖੀਰ ਬਣ ਰਹੀ ਹੈ ਜੀ, ਉਹ ਸਾਡੇ ਦੋ ਤਿੰਨ ਬੰਦੇ ਮੈਂਬਰ ਹੈ ਜੀ ਜਿਹੜੇ, ਉਹਨਾਂ ਨੂੰ ਪੂਰਾ ਸੰਭਾਲਿਆ ਹੋਇਆ ਜੀ।
ਆਪਣੀ ਆਪਣੀ ਡਿਊਟੀ ਸਭ ਨੇ ਸੰਭਾਲੀਆਂ ਹੋਈਆਂ। ਹੂੰ ਹੂੰ
ਉਹਨਾਂ ਨੇ ਸਵੇਰੇ ਆਉਣਾ ਜੀ ਚਾਰ ਵਜੇ, ਉਹਨਾਂ ਨੇ ਪੰਜ ਕੁ ਵਜੇ ਇੱਥੋਂ ਤੁਰਨਾ ਜੀ, ਰਸ ਕੱਢ ਕੇ ਲਿਆਉਣਾ ਜੀ।
ਹੂੰ ਹੂੰ
ਫਿਰ ਰਸ ਲਿਆ ਕੇ ਉਹਦੇ ਵਾਸਤੇ ਖੀਰ ਵਾਸਤੇ ਤਿਆਰੀ ਕਰਨੀ ਹੈ ਜੀ।
ਜੀ।
ਦਸ ਵੱਜ ਜਾਂਦੇ ਜੀ ਸਾਨੂੰ ਖੀਰ ਦੀ ਤਿਆਰੀ ਕਰਦੇ ਆ।
ਠੀਕ ਹੈ।
ਇਹ ਪੂਰਾ ਸਿਸਟਮ ਹੁੰਦਾ ਜੀ, ਇਹ ਰਲ ਮਿਲ ਕੇ ਸਾਡੇ ਸਹਿ- ਸਾਰੇ ਬੰਦਿਆਂ ਦੇ ਸਹਿਯੋਗ ਨਾਲ ਚੱਲੀ ਜਾਂਦਾ ਜੀ।
ਇਹ ਕੋਈ ਲਿਖ ਕੇ ਰੱਖਦੇ ਤੁਸੀਂ ਆਹ ਕੁਛ ਕਰਨਾ ਜਾਂ?
ਨਹੀਂ, ਕੁਝ ਨਹੀਂ ਜੀ ਲਿਖਦਾ, ਜਿਹਦਾ ਦਿਲ ਕਰਦਾ ਜੀ ਉਹੀ ਕੰਮ ਕਰਦਾ ਜੀ।
ਅੱਛਾ।
ਜਿੱਥੇ ਕਿਤੇ ਲੋੜ ਪੈਂਦੀ ਆ ਉੱਥੇ ਫਿਰ ਸਾਰੇ ਇਕੱਠੇ ਹੋ ਕੇ ਹੰਬਲਾ ਮਾਰ ਕੇ ਕਰ ਦਿੰਦੇ ਆ ਜੀ। ਇਹ
ਇਹ ਚਾਰ ਦਿਨ ਚਲਾਉਂਦੇ ਹੋ ਇੱਥੇ?
ਇਹ ਪਿਛਲੇ ਸਾਲ ਚਾਰ ਦਿਨ ਚਲਾਇਆ ਸੀ ਜੀ।
ਹਾਂਜੀ।
ਇਸ ਸਾਲ ਬਰਸਾਤ ਕਰਕੇ ਥੋੜਾ ਪ੍ਰੋਬਲਮ ਆ ਗਈ ਸੀ ਪਹਿਲਾਂ।
ਹਾਂਜੀ।
ਦੂਸਰੀ ਬ- ਅਹ ਜਿਹੜੇ ਪਹਿਲਾਂ ਇੱਥੇ ਲੰਗਰ ਲਾਉਂਦੇ ਆ ਰਾਣੀ ਮਾਜਰੇ ਵਾਲੇ, ਉਹਨਾਂ ਨੇ ਐਤਕੀ ਇੱਕ ਦਿਨ ਵਧਾ ਤਿਆ ਸੀ ਜੀ।
ਹੂੰ ਹੂੰ ਹਾਂਜੀ। ਅੱਛਾ।
ਉਹਨਾਂ ਕਰਕੇ ਹੁਣ ਅਸੀਂ ਨਵੇਂ ਸਾਲ ਤੋਂ ਪਹਿਲਾਂ ਇੱਥੇ ਸਮਾਪਤੀ ਕਰਕੇ ਫਿਰ ਆਪਣਾ ਨਵੇਂ ਸਾਲ ਤੇ ਆਪਣੇ ਘਰ ਪ੍ਰੋਗਰਾਮ ਕਰਾਂਗੇ ਜੀ।
ਅੱਛਾ। ਅੱਛਾ, ਫਿਰ ਫਿਰ ਪਿੰਡ ਪ੍ਰੋਗਰਾਮ ਕਰਾਂਗੇ।
ਹਾਂਜੀ, ਆਪਣੇ ਪਿੰਡ ਪ੍ਰੋਗਰਾਮ ਕਰਾਂਗੇ।
ਠੀਕ ਹੈ। ਇਹ ਇਹ ਜਿਹੜਾ ਕਿ ਤੁਹਾਨੂੰ ਉਤਸ਼ਾਹ ਕਿਵੇਂ ਮਿਲਦਾ? ਚਾਰ ਸਾਲ ਤੋਂ ਲਗਾਤਾਰ ਕਰ ਰਹੇ ਹੋ?
ਇਹ ਬਾਬੇ ਦੀ ਉਹ ਕਿਰਪਾ ਹੈ ਜੀ।
ਹਾਂਜੀ।
ਬਸ ਇੱਕ ਸਾਰੇ ਬੰਦਿਆਂ ਦੇ ਸਹਿਯੋਗ ਨਾਲ ਹੰਬਲਾ ਮਾਰਿਆ ਸੀ ਵੀ ਸ਼ੁਰੂਆਤ ਕਰਕੇ ਦੇਖਦੇ ਆ।
ਹੂੰ ਹੂੰ ਠੀਕ ਹੈ।
ਮੇਨ ਕੰਮ ਹੈ ਜਸਪ੍ਰੀਤ ਸਿੰਘ, ਅਸਲੀ ਸਹਿਯੋਗ ਤਾਂ ਉਹਦਾ ਹੈ।
ਹਾਂਜੀ। ਆਇਓ ਆਇਓ ਜਸਪ੍ਰੀਤ ਸਿੰਘ ਜੀ, ਆਇਓ ਤੁਸੀਂ ਇੱਧਰ ਆਇਓ, ਨਾਲ ਨਾਲ ਆਈ ਜਾਓ।
ਜਸਪ੍ਰੀਤ ਸਿੰਘ ਇੱਧਰ ਆ ਬਈ। ਇਸ ਬੰਦੇ ਨੇ ਸਾਰਾ ਜ਼ੋਰ ਇਹਨੇ ਮਾਰਿਆ ਜੀ ਸ਼ੁਰੂਆਤ ਕਰਨੇ 'ਚ।
ਹਾਂਜੀ, ਦੇਖੋ ਇਹ।
ਇਸ ਬੰਦੇ ਨੇ ਜ਼ੋਰ ਮਾਰਿਆ ਵੀ ਆਪਾਂ ਮੇਨ ਰੋਡ ਤੇ ਲੰਗਰ ਲੈ ਕੇ ਜਾਣਾ ਹੈ, ਵੀ ਭਾਜੀ ਦੱਸੋ ਕਿਵੇਂ ਕਰਨਾ ਹੈ।
ਹਾਂਜੀ।
ਮੈਂ ਜੀ ਚੱਲਦੇ ਆ ਫਿਰ ਫਿਰ ਪਿੰਡ ਵਾਲੇ ਬੰਦਿਆਂ ਨਾਲ ਵਿੱਚੇ ਆਪਣਾ ਇਹ ਆਪਣੇ ਇਧਰ ਸੁੱਖਾ ਬਾਈ, ਸੁਖਜਿੰਦਰ ਸਿੰਘ ਜੀ, ਇਹਨਾਂ ਨੇ ਵੀ ਸਹਿਯੋਗ ਦਿੱਤਾ ਜੀ।
ਹਾਂ, ਨਹੀਂ ਮੈਂ। ਹਾਂਜੀ ਹਾਂਜੀ ਹਾਂਜੀ। ਆ ਜਾਓ ਜੀ, ਤੁਸੀਂ ਵੀ ਆ ਜਾਓ, ਆਈ ਜਾਓ, ਨਾਲ ਨਾਲ ਆਈ ਜਾਓ। ਵਾਹ ਜੀ ਵਾਹ, ਸ਼ਾਬਾਸ਼ ਸਾਰਿਆਂ ਦਾ।
ਇਹ ਕਹਿੰਦੇ ਜੀ ਆਪਾਂ ਸਾਰੇ ਜਣੇ ਜੇ ਸਹਿਯੋਗ ਦੇ ਨਾਲ ਹੀ ਹੁੰਦਾ ਜੀ ਕੰਮ।
ਹਾਂਜੀ। ਠੀਕ ਹੈ।
ਅੱਗੇ ਆਪਣਾ ਗੁਰਦੀਪ ਸਿੰਘ, ਇਹ ਆਪਣੇ ਮਿੱਤਰ ਹਰਜਿੰਦਰ ਸਿੰਘ ਤੇ ਆਪਣੇ ਇਹ ਆਪਣਾ ਅਮਰੀਕ ਸਿੰਘ ਤੇ ਦਰਸ਼ਨ ਸਿੰਘ।
ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ, ਨਾਲ ਦੇ ਨਾਲ। ਹਾਂਜੀ।
ਮੇਨ ਇਹਦੀ ਡਿਊਟੀ ਬਹੁਤ ਸਖਤ ਹੈ ਜੀ।
ਇਹ ਦੇਖੋ, ਰਾਤ ਜਾਂਦੇ ਵੀ ਨਹੀਂ ਹੈਗੇ।
ਇਹਦਾ ਚਾਰ ਵਜੇ ਚੁੱਲ੍ਹਾ ਬਾਲਣ ਦਾ ਕੰਮ ਹੈ ਜੀ।
ਵਾਹ ਜੀ ਵਾਹ ਜੀ ਵਾਹ ਜੀ ਵਾਹ।
ਇਹ ਚਾਰ ਵਜੇ ਚੁੱਲ੍ਹਾ ਬਾਲ ਕੇ ਆਪਣਾ ਸਟਾਰਟ ਕਰ ਦਿੰਦਾ ਜੀ ਕੰਮ।
Very nice, very nice.
ਇੱਧਰ ਆਪਣੇ ਭਾਜੀ ਹੈ, ਅੱਗੇ ਆ ਜਾਓ ਜੀ। ਇਹ ਇਹ ਭਾਜੀ ਸਵੇਰੇ ਇਹਨਾਂ ਦੀ ਰਸਤੇ ਡਿਊਟੀ ਹੈ ਜੀ ਮੇਨ।
ਅੱਛਾ।
ਇਹ ਰਸਤੇ ਗੁਰਵਿੰਦਰ ਸਿੰਘ ਜੀ ਰਸਤੇ ਵਿੱਚ ਡਿਊਟੀ ਨਿਭਾਉਂਦੇ ਆ।
ਠੀਕ ਹੈ ਜੀ।
ਬਾਕੀ ਇਹ ਆਪਣੇ ਬੱਚੇ ਆ।
ਆ ਜਾਓ, ਆ ਜਾਓ, ਨਾਲ ਹੀ ਆ ਜਾਓ।
ਇਹ ਸਭ ਤੋਂ ਵੱਡੀ ਜਿਹੜੀ ਗੱਲ ਹੈ ਜੀ, ਸਾਡੇ ਜਿਹੜੇ ਬਰਤਨਾਂ ਦੀ ਡਿਊਟੀ ਨਿਭਾਉਂਦੇ ਆ ਸਾਫ਼ ਕਰਨੇ ਦੀ, ਉਹ ਸਾਡੇ ਪਿੰਡ ਦੇ ਹੀ ਹੈ ਜੀ।
ਹਾਂਜੀ ਹਾਂਜੀ। ਪੂਰਾ ਨਾਮ ਦੱਸੋ।
ਪੋਲਾ ਬਾਈ ਹੈ ਇਹ, ਪੋਲਾ ਬਾਈ।
ਪੋਲਾ ਕਹਿੰਦੇ, ਪੂਰਾ ਨਾਮ ਕੀ ਹੈ ਤੁਹਾਡਾ?
ਉਹਲੇ ਹੀ ਆਪਣਾ ਨਾਮ ਗੁਰਮੁਖ ਸਿੰਘ ਹੈ ਜੀ।
ਹੈ ਜੀ, ਗੁਰਮੁਖ ਸਿੰਘ।
ਪੂਰ
ਮਤਲਬ ਅੱਜ ਪਤਾ ਲੱਗਿਆ ਗੁਰਮੁਖ ਸਿੰਘ ਜੀ।
ਅੱਜ ਇਹ
ਚਾਰ ਸਾਲ ਦੇ ਆਪਣੇ ਨਾਲ ਜੁੜਿਆ ਹੋਇਆ।
ਸਲੂਟ ਹੈ ਬਾਈ ਤੈਨੂੰ, ਸਲੂਟ।
ਚਾਰ ਸਾਲ ਤੋਂ ਦਿਨ ਰਾਤ ਜੀ, ਸਵੇਰੇ ਆ ਕੇ ਜੀ ਚਾਰ ਵਜੇ ਤੋਂ ਰਾਤ ਨੂੰ ਨੌਂ ਵਜੇ ਤੱਕ ਇਹਨਾਂ ਦੀ ਡਿਊਟੀ ਹੈ ਜੀ।
ਬਹੁਤ। ਅੱਛਾ। ਵਾਹ ਜੀ ਵਾਹ ਜੀ ਵਾਹ।
ਇਹਨਾਂ ਨੇ ਕੋਈ ਕੜਾਹਾ ਨਹੀਂ ਛੱਡਣਾ, ਕੋਈ ਬਾਲਟੀ ਨਹੀਂ ਛੱਡਣੀ, ਸਭ ਸਾਫ਼ ਕਰਕੇ ਰੱਖ ਦੇਣੇ ਆ ਜੀ ਇਹਨਾਂ ਨੇ।
ਹੂੰ। ਵੈਰੀ ਗੁੱਡ, ਬਹੁਤ ਪਿਆਰੇ ਆ ਸਾਡੇ ਹਲਵਾਈ ਸਾਹਿਬ ਹੈਗੇ ਜੀ।
ਮੇਨ ਫਿਰ ਹਲਵਾਈ ਸਾਹਿਬ ਹੈ, ਇਹ ਆਪਣੇ ਤੋਂ ਚਾਰ ਸਾਲ ਹੋ ਗਏ ਇਹਨਾਂ ਨਾਲ ਜੁੜਿਆਂ ਨੂੰ ਜੀ।
ਅੱਛਾ।
ਇਹਨਾਂ ਨੂੰ ਇੱਕ ਆਈਟਮ ਕਹੀਦੀ ਹੈ, ਦੋ ਤਿਆਰ ਕਰਕੇ ਦਿੰਦੇ ਆ ਜੀ।
ਵਾਹ ਜੀ ਵਾਹ। ਹੁਣ ਵੀ ਪਕੌੜੇ ਕੱਢਣ ਲੱਗੇ ਹੋਏ ਆ, ਪਕੌੜੇ ਕੱਢ ਰਹੇ ਆ ਹੁਣ ਵੀ।
ਇਹਨਾਂ ਦਾ ਬੜਾ ਤਕੜਾ ਸਹਿਯੋਗ ਹੈ ਜੀ, ਬਹੁਤ ਬਹੁਤ ਤਕੜਾ ਯੋਗਦਾਨ ਹੈ ਜੀ ਇਹਨਾਂ ਦਾ ਵੀ।
ਹਾਂ, ਠੀਕ ਹੈ, ਠੀਕ ਹੈ ਜੀ। ਵਾਹ ਜੀ ਵਾਹ।
ਇਹ ਵੀ ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਲੱਗੇ ਰਹਿੰਦੇ ਜੀ ਸਾਡੇ ਨਾਲ।
ਹਾਂ, ਬਹੁਤ ਬਹੁਤ ਪਿਆਰੀ ਰੂਹਾਂ ਸਾਰੇ।
ਬਾਕੀ ਨਗਰ, ਪੂਰੇ ਨਗਰ ਦੀ ਕਿਰਪਾ ਹੈ ਜੀ।
ਹਾਂਜੀ।
ਪਿੰਡ ਸਾਡੇ ਜਿਹੜੀ ਸਬਜ਼ੀ ਆਉਂਦੀ ਹੈ ਜੀ, ਜਿੰਨੀ ਸਬਜ਼ੀ ਦੀ ਕਟਿੰਗ ਹੁੰਦੀ ਹੈ, ਜੋ ਵੀ ਚੀਜ਼ ਹੁੰਦੀ ਹੈ, ਉਹ ਸਾਰੀ ਫਿਰ ਪਿੰਡ ਹੋ ਕੇ ਆਉਂਦੀ ਹੈ ਜੀ।
ਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਇੱਧਰ ਆਪਣੇ ਵਲੰਟੀਅਰ ਹੈ, ਜਿਹੜੀ ਜਿਹੜੀ ਜਗ੍ਹਾ ਤੇ ਜਿੱਥੇ ਜਿੱਥੇ ਲਾਉਣੇ ਆ ਉੱਥੇ ਇਹਨਾਂ ਦੀ ਡਿਊਟੀ ਹੁੰਦੀ ਹੈ।
ਹਾਂਜੀ ਹਾਂਜੀ। ਨਾ ਨਾਮ ਬੋਲੋ ਇਹਨਾਂ ਦੇ, ਨਾਮ ਬੋਲੋ ਸਾਰਿਆਂ ਦੇ।
ਇਹ ਪਹਿਲੇ ਨੰਬਰ ਤੇ ਮਨਜੋਤ ਸਿੰਘ ਹੈ ਜੀ, ਫਿਰ ਮੁੰਡਾ ਵਰਿੰਦਰ ਸਿੰਘ ਜੀ, ਜਗਦੀਪ ਸਿੰਘ ਹੋ ਗਿਆ, ਯੁਵਰਾਜ ਸਿੰਘ,
ਹਾਂਜੀ। ਵਰਿੰਦਰ ਸਿੰਘ। ਕਹਿੰਦੇ ਮੁੰਡਾ।
ਦਿਲਰਾਜ ਸਿੰਘ, ਇਹ ਮਹਿੰਦਰ ਸਿੰਘ ਜੀ ਦੇ ਬੇਟੇ ਆ।
ਹਾਂਜੀ ਹਾਂ, ਇਹ ਵੀ ਬਹੁਤ
ਇਹ ਸਾਰੇ ਪੂਰਾ ਯੋਗਦਾਨ ਪਾਉਂਦੇ ਆ, ਅੱਗੇ ਹਜੇ ਵੀ ਲੱਗੇ ਹੋਏ ਆ।
ਠੀਕ।
ਤੁਸੀਂ ਅੱਗੇ ਲੈ ਕੇ ਜਾਇਓ ਅੱਗੇ ਵੀ ਆਪਣੇ।
ਆ ਜਾਓ, ਆ ਜਾਓ। ਅੱਛਾ, ਲੱਕੜਾਂ ਜੇ ਬਹੁਤ ਪਈਆਂ ਹੈ ਨਾ।
ਹਾਂਜੀ, ਲੱਕੜਾਂ ਦੀ ਡਿਊਟੀ ਵੀ ਇਹਨਾਂ ਨੇ ਹੀ ਹੈ।
ਆ ਮਹਿੰਦਰ ਮਹਿੰਦਰ ਸਿੰਘ ਰਹਿ ਗਏ, ਬੀਬੀਆਂ ਦੀ ਡਿਊਟੀ ਕਰਦੇ ਸਵੇਰੇ ਟਾਈਮ ਦੀ।
ਹਾਂਜੀ, ਇਹ
ਹਾਂ
ਆਪਣੇ ਜੱਜ ਦੀ ਵੀ ਯਾਦ ਚ ਕੋਈ ਗੱਲ ਕਰਾਓ।
ਇੱਕ ਜੱਜ ਸਿੰਘ ਹੈ ਜੀ ਆਪਣਾ ਕਲਕੱਤੇ ਵਾਲੇ।
ਇੱਕ ਮਹਿੰਦਰ ਸਿੰਘ ਜੀ ਹੈ,
ਹਾਂਜੀ,
ਬਟਾਲੇ ਵਾਲੇ,
ਇਹ ਇਹਨਾਂ ਦੀ ਡਿਊਟੀ ਬਹੁਤ ਸਖਤ ਹੈ ਜੀ।
ਬਟਾਲੇ ਵਾਲੇ।
ਇਹ ਬਟਾਲੇ ਵਾਲੇ, ਇਹ ਸਾਢੇ ਤਿੰਨ ਵਜੇ ਉੱਠ ਕੇ ਇਹ ਪਗੜਾਣੇ ਪਿੰਡ ਤੋਂ ਬੀਬੀਆਂ ਨੂੰ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ, ਵਾਹ ਜੀ ਵਾਹ।
ਇੱਕ ਜੱਜਾ ਜੀ ਅੰਕਲ ਆਪਣੇ
ਹਾਂਜੀ, ਅੱਛਾ,
ਕਲਕੱਤੇ ਵਾਲੇ,
ਕਲਕੱਤੇ ਵਾਲੇ,
ਕਲਕੱਤੇ ਵਾਲੇ।
ਉਹ ਬੰਦੇ ਚੰਗੇ ਹੁੰਦੇ ਸੀ।
ਉਹ ਉਹਨਾਂ ਦੀ ਤੇ ਇਹਨਾਂ ਦੀ ਡਿਊਟੀ ਹੈ ਗੱਡੀ 'ਚ ਜੀ।
ਹੂੰ ਹੂੰ ਹੂੰ
ਇਹਨਾਂ ਨੇ ਬੀਬੀਆਂ ਨੂੰ ਲੈ ਕੇ ਆਉਣਾ, ਛੱਡ ਕੇ ਆਉਣਾ, ਸਾਰੀ ਜ਼ਿੰਮੇਵਾਰੀ ਮੇਨ ਇਹਨਾਂ ਦੀ ਹੁੰਦੀ ਆ ਉਹਦੇ ਤੇ।
ਵਾਹ ਜੀ ਵਾਹ, ਬਹੁਤ ਬਹੁਤ ਵੱਡੀ ਸੇਵਾ ਹੈ।
ਇਹ ਬਹੁਤ ਲਗਾਤਾਰ ਚਾਰ ਸਾਲਾਂ ਤੋਂ।
ਇਹਨਾਂ ਨੇ ਪਹਿਲਾਂ ਕਾਰ ਸੇਵਾ 'ਚ ਬਹੁਤ ਜਾਂਦੇ ਰਹੇ ਆ, ਜਿਹੜਾ
ਹਾਂਜੀ ਹਾਂਜੀ,
ਬਾਬ ਹਾਂਜੀ ਹਾਂਜੀ, ਬਾਬਾ ਹਰਬੰਸ ਸਿੰਘ ਸੇਵਾਦਾਰ, ਤੇ ਇਹਨਾਂ ਦੇ ਦਾਦਾ ਜੀ ਹੁੰਦੇ ਸੀ ਪਿਆਰਾ ਸਿੰਘ, ਉਹ ਸਾਨੂੰ ਨਾਲ ਲੈ ਜਾਂਦੇ ਸੀ,
ਟੋਡਰਮਲ ਦੀਵਾਨ ਹਾਲ ਬਣਿਆ ਸੀਗਾ, ਉੱਥੇ ਸੇਵਾ ਕੀਤੀ ਇਹਨਾਂ ਨੇ ਬਹੁਤ ਜ਼ਿਆਦਾ। ਹਾਂ ਹਾਂਜੀ ਹਾਂ ਜੀ ਹਾਂ ਜੀ ਹਾਂ ਜੀ, ਵਾਹ,
ਉਹ ਸਾਡੇ ਦਾਦਾ ਜੀ ਸੀ,
ਅਸੀਂ ਸੇਵਾ ਕਰਦੇ।
ਹਾਂ,
ਉਹਨਾਂ ਦੇ ਨਾਲ ਬੜੀ
ਇਹ ਇਹਨਾਂ ਇੱਕ ਹੋਰ
ਬੜਾ
ਸੇਵਾ ਕੀਤੀ ਹੈ ਜੀ ਇਹਨਾਂ ਨੇ।
ਆ, ਦੇਖੋ ਪਹਿਲਾਂ ਤੇ ਉਹਨਾਂ ਨਾਲ ਮੈਂ ਸੇਵਾ ਕੀਤੀ, ਫੇਰ ਵੀਰ ਸਿੰਘ ਨਾਲ ਕੀਤੀ, ਹੁਣ ਇਹਨਾਂ ਨਾਲ, ਇਹਨਾਂ ਨਾਲ ਅੱਗੇ ਇਹਨਾਂ ਦੇ ਬੱਚਿਆਂ ਨਾਲ।
ਪਿਆਰ ਸੀ। ਹਾਂਜੀ, ਹੁਣ ਇਹਨਾਂ ਨਾਲ ਹੈ।
ਇਹ ਸਾਡੇ ਬੱਚਿਆਂ ਨਾਲ ਵੀ ਕਰ ਰਿਹਾ ਜੀ ਅੱਗੇ।
ਇਹ ਹੁਣ ਇਹ ਬ- ਬੱਚੇ ਵੀ ਅੱਗੇ ਦੇਖੋ ਇਹਨਾਂ ਦੇ, ਇਹ ਚੌਥੀ ਪੀੜ੍ਹੀ ਇਹਨਾਂ ਦੀ ਚੱਲ ਰਹੀ ਹੈ ਅੱਗੇ।
ਹਾਂਜੀ
ਇੱਕ ਸਾਡੇ ਸਭ ਤੋਂ ਜ਼ਿਆਦਾ ਜਿਹੜੇ ਮੇਨ ਬੰਦੇ ਰਹਿ ਗਏ,
ਹਾਂ, ਬੜੇ।
ਬੰਦੇ ਵਾਹ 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 ਵਾਹ, ਬੜੇ ਕਰਮਾਂ ਵਾਲੇ।
ਉਹ ਗੁਰਜੀਤ ਸਿੰਘ ਹੈ ਜੀ, ਆਪਣੇ ਬਲਵਿੰਦਰ ਸਿੰਘ ਦੇ ਬੇਟੇ।
ਹਾਂਜੀ ਹਾਂਜੀ,
ਉਹਨਾਂ ਦੀ ਸਾਰੀ ਸੇਵਾ ਮੇਨ ਉਹਨਾਂ ਦੀ ਹੈ ਜੀ। ਉਹ ਜਿੰਨੀਆਂ ਸਬਜ਼ੀਆਂ ਕੱਟੀਆਂ ਹੋਈਆਂ ਜੀ, ਉਹ ਇੱਥੇ ਪਹੁੰਚਾਉਣਾ, ਦੁੱਧ ਇੱਥੇ ਪਹੁੰਚਾਉਣਾ, ਬੀਬੀਆਂ ਨੂੰ ਲੈ ਕੇ ਆਉਣਾ ਪਿੰਡ ਤੋਂ, ਲੈ ਕੇ ਜਾਣਾ
ਅੱਛਾ ਅੱਛਾ, ਵੈਰੀ ਗੁੱਡ, ਵਾਹ ਜੀ ਵਾਹ।
ਮੈਂ ਨਾ ਪ੍ਰਮਾਤਮਾ ਜੇ ਮਿਹਰ ਕਰੇ ਨਾ ਅਕਾਲ ਪੁਰਖ,
ਪਿੰਡ ਵਾਲੀ ਸੰਗਤ ਵਾਸਤੇ।
ਹਾਂ
ਉਹ ਚ ਬੱਚੇ ਸਾਡੇ ਪ- ਪਿੰਡ ਚ ਪੰਦਰਾਂ ਵੀਹ ਹੋਣੇ ਚਾਹੀਦੇ ਨੇ ਗੁਰਜੀਤ ਸਿੰਘ ਵਰਗੇ।
ਹਾਂ, ਬਿਲਕੁਲ ਬਿਲਕੁਲ,
ਗੁਰਜੀਤ ਸਿੰਘ
ਬੜੀ ਗੱਡੀ ਵਧੀਆ ਚਲਾਉਂਦਾ ਤੇ ਕੰਮ ਬੜਾ ਵਧੀਆ ਕਰਦਾ।
ਹਾਂ, ਬਹੁਤ ਸਾਰੇ ਹਾਂਜੀ
ਗੁਰਜੀਤ ਸਿੰਘ ਜਿੰਨੀ ਪਿੰਡ ਸੰਗਤ ਲੱਗੀ ਆ, ਉਹਨਾਂ ਵਾਸਤੇ ਰੋਟੀ ਲੈ ਕੇ ਜਾਣੀ, ਉਹਨਾਂ ਦੀ ਚਾਹ ਪਾਣੀ ਦਾ ਪੂਰਾ ਸਿਸਟਮ ਉਹਨੇ ਦੇਖਣਾ ਜੀ, ਉਹ ਸਾਰਾ ਸਿਸਟਮ ਉਹ ਸੰਭਾਲਦਾ ਜੀ।
ਜੀ ਜੀ, ਵਾਹ ਜੀ ਵਾਹ।
ਆਜੋ ਅੱਗੇ ਆਜੋ।
ਤੇ ਸਾਰੇ ਜਣੇ ਰਲ ਮਿਲ ਕੇ ਜਿਹੜਾ ਚੱਲ ਰਿਹਾ ਬਹੁਤ ਵਧੀਆ ਇਦਾਂ ਜਿਹੜਾ।
ਬਾਕੀ ਹਾਂਜੀ, ਅੱਗੇ ਸਾਡੇ ਬੰਦੇ ਲੱਗੇ ਹੋਏ ਆ ਜੀ, ਉਹ ਲੰਗਰ ਬਰਤਨਾਂ ਦੀ ਸੇਵਾ ਆਪ ਹੀ ਕਰਦੇ ਆ ਜੀ ਸਾਰੀ।
ਹਾਂਜੀ, ਆਪ ਹੀ ਕਰ, ਮੈਂ ਕੱਲ ਵੀ ਦੇਖਿਆ, ਦਿਖਾਇਆ ਸੀ ਉਹਨਾਂ ਨੂੰ। ਹਾਂਜੀ ਹਾਂਜੀ ਹਾਂ
ਹਾਂਜੀ,
ਸਾਡੇ ਬਜ਼ੁਰਗਾਂ ਦਾ ਬਹੁਤ ਸਹਿਯੋਗ ਹੈ ਪਿੰਡ ਤੋਂ, ਜੋ ਵੀ
ਹਾਂਜੀ
ਪਿੰਡ ਬਜ਼ੁਰਗ ਆਉਂਦੇ ਆ ਜੀ।
ਸਾਰੀ ਕਟਿੰਗ ਕਰਕੇ ਸਾਡੇ ਕੋਲ ਸਮਾਨ ਮੁੱਕ ਨਹੀਂ ਦਿੰਦੇ ਇੱਥੇ ਉਹ।
ਜੀ, ਵਾਹ ਜੀ ਵਾਹ ਜੀ ਵਾਹ। ਹਾਂ,
ਜੋ ਵੀ ਸਾਰਾ ਸਮਾਨ ਆਪਣੇ ਕੋਲ ਪੂਰਾ ਪਹੁੰਚਾਉਂਦੇ ਆ ਇੱਥੇ ਉਹ ਕਟਿੰਗ ਕਰਕੇ।
ਅੱਛਾ ਅੱਛਾ, ਪਿੰਡ ਦੇ ਗੁਰਦੁਆਰੇ ਤੋਂ ਤਿਆਰੀ ਕਰਾ ਕੇ, ਉੱਥੋਂ ਪਿਆਰੀ ਪੂਰੀ ਤਿਆਰੀ ਕਰਕੇ ਫੇਰ ਇੱਥੇ ਆ ਜਾਂਦਾ ਸਮਾਨ ਤੁਹਾਡੇ ਕੋਲ।
ਜੋ ਡਿਊਟੀ ਉਹ ਇੱਥੇ ਆ ਨਹੀਂ ਸਕਦੇ, ਪਰ ਉੱਥੇ ਪੂਰੀ ਸੇਵਾ ਕਰਦੇ ਆ ਪਿੰਡ ਉਹ। ਹਾਂਜੀ, ਪਿੰਡ ਪੂਰੀ ਸੇਵਾ ਕਰਦੇ ਆ ਉਹ। ਸਬਜ਼ੀ ਉੱਤੋਂ ਕੱਟ ਕੱਟ ਕੇ ਆਈ ਜਾਂਦੀ ਹੈ।
ਔਰ ਅੱਛਾ, ਹਾਂਜੀ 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 ਹਾਂਜੀ। ਤੇ ਇਹ ਜਿਹੜੇ ਬ- ਬੱਚੇ ਉਹ ਕਰ ਰਹੇ ਸੇਵਾ, ਹਾਂ, ਉਹ ਬਰਤਨਾਂ ਦੀ ਵੀ।
ਇਹ ਮੁੰਡੇ ਬੈਠੇ ਜੀ ਅੰਦਰ। ਹਾਂਜੀ, ਸੇਵਾ ਕਰ ਰਹੇ ਬਰਤਨਾਂ ਦੀ, ਗਰਮ ਕਰਦੇ ਆ ਤੇ ਨਾਲ ਦੀ ਨਾਲ ਤੇ ਨਾਲ ਦੀ ਨਾਲ ਅੱਗੇ ਪਹੁੰਚਾਉਂਦੇ ਆ ਇਹ।
ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇੱਧਰ ਪਾਣੀ ਗਰਮ ਕਰਕੇ ਦੇਈ ਜਾਂਦੇ ਇਹਨਾਂ ਨੂੰ ਤੇ ਫਿਰ ਉਸ ਤੋਂ ਬਾਅਦ ਇੱਧਰ ਕਰਦੇ ਆ ਸਾਰੇ।
ਹਾਂਜੀ ਹਾਂਜੀ। ਅੱਗੇ ਇੱਥੇ ਬਰਤਨ ਆਪਣਾ ਮੁੰਡੇ ਲੱਗੇ ਹੋਏ ਆ, ਇਹ ਪੂਰਾ
ਆਹੀ ਆ, ਵਾਹ ਵਾਹ, ਸ਼ਾਬਾਸ਼ ਤੁਹਾਡੇ। ਇਹਨਾਂ ਦੇ ਨਾਮ ਵੀ ਦੱਸੋ ਕੀ ਕੀ ਹੈ, ਕੀ ਕੀ ਨਾਮ ਬੇਟਾ ਹੈ?
ਪੂਰਾ ਬਰਤਨ ਧੋ ਗਏ। ਆਹ ਸੁਖਜਿੰਦਰ ਸਿੰਘ ਦਾ ਮੁੰਡਾ ਹੈ ਕਿਆ,
ਮਾਨ ਸਿੰਘ ਆ। ਦੂਜੇ ਪਾਸੇ ਹਾਂ, ਇਹ ਠੀਕ ਹੈ ਮੈਨੂੰ, ਠੀਕ ਹੈ।
ਉਹ ਰੋਸ਼ਨ ਜੀ ਦਾ ਮੁੰਡਾ ਜੀ, ਮਨੂ ਜੀ ਨਾਮ
ਇੱਧਰ ਨੂੰ ਮੂੰਹ ਕਰ ਮੈਨੂੰ। ਆ ਗਈ।
ਇੱਧਰੋਂ ਕਾ ਫੇਰ ਪਰੇ ਨੂੰ ਹੋ ਗਿਆ। ਵਾਹ ਬਈ ਸ਼ਾਬਾਸ਼ ਤੁਹਾਡੇ ਗਰਮ ਪਾਣੀ ਨਾਲ ਸੇਵਾ।
ਇਹ ਪੂਰੇ ਮਤਲਬ ਸਵੇਰ ਦੇ ਲੱਗੇ ਹੋਏ ਆ ਸੇਵਾ ਕਰਨ ਇੱਥੇ।
ਦੇਖੋ ਸੇਵਾਦਾਰ ਆਪਣੇ ਲੈਵਲ ਤੇ ਲੱਗੇ ਹੋਏ ਆ ਸ਼ਰਧਾ ਨਾਲ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ। ਫੇਰ
ਬਾਕੀ ਅੱਗੇ ਆਪਣਾ ਇਹ ਪੰਡਾਲ ਲੱਗਿਆ ਹੁੰਦਾ ਜਿਹਨੇ ਮਤਲਬ ਬੈਠ ਕੇ ਪ੍ਰਸ਼ਾਦਾ ਛਕਣਾ ਇਹ
ਇਹ ਇੱਧਰ ਪੰਡਾਲ ਹੈ, ਜਿਹਨੇ ਅੰਦਰ ਬੈਠ ਕੇ ਛਕਣਾ ਛਕ ਲੈ ਸਕਦਾ, ਖੜ ਕੇ ਵੀ ਛਕ ਖੜ ਕੇ ਛਕਣਾ।
ਇਹਨੇ ਬੈਠ ਕੇ ਛਕਣਾ, ਖੜ ਕੇ, ਜਿਵੇਂ ਮਰਜ਼ੀ ਛਕ ਸਕਦੇ ਇੱਥੇ।
ਅੰਦਰ ਬਣੀ ਹੋਇਆ, ਟਾਟਲ ਵਿਛੇ ਹੋਏ ਆ,
ਇੱਥੇ ਆਪਣੇ ਸੇਵਾਦਾਰ ਲੱਗੇ ਹੋਏ ਆ ਇਹ ਕੜੀ ਚੌਲ ਵਰਤਾਣ।
ਕੜੀ ਚਾਵਲ। ਇੱਧਰ ਫੇਰ ਸੇਵਾਦਾਰ ਲੱਗੇ ਹੋਏ ਆਪਣੇ।
ਇਹ ਆਪਣੇ ਕਰਨ ਸਿੰਘ ਇਹ ਪਿੰਡ ਤੋਂ, ਇਹ ਟੋਨੀ ਜੀ ਮੁੰਡਾ, ਉਹਦਾ ਨਾਮ ਵੀ ਕਰਨ ਹੈ ਜੀ।
ਵਾਹ ਜੀ। ਹਾਂਜੀ ਹਾਂਜੀ ਹਾਂ, ਇਹ ਵੀ ਕਰਨ ਤੇ ਇਹ ਅੱਛਾ ਹਾਂ ਜੱਗੀ ਮੁੰਡਾ।
ਉਹ ਜੱਗੀ ਹੈ ਮੁੰਡਾ ਜੀ। ਉਹ ਜੱਗੀ ਹੈ ਮੁੰਡਾ। ਇਹ ਵੀ ਦੋ ਤਿੰਨ ਦਿਨ ਤੋਂ ਇੱਥੇ ਪੂਰੀ ਸੇਵਾ ਕਰ ਰਹੇ ਆ।
ਇਹ ਚੱਲ ਰਹੀ ਹੈ ਕੜੀ, ਕੜੀ ਤੇ ਚਾਵਲ।
ਚਲੋ ਇੱਧਰ ਸੰਗਤ ਛਕ ਰਹੀ ਹੈ।
ਆਹ ਦੇਖੋ ਖੁੱਲੇ ਵਰਤਾਏ ਜਾ ਰਹੇ ਆ। ਇੱਧਰ ਸੰਗਤ ਪਿੱਛੇ ਖੜ ਕੇ ਵੀ ਛਕ ਰਹੀ ਹੈ, ਟੇਬਲ ਲੱਗਿਆ ਹੋਇਆ, ਇੱਥੇ ਬੈਠ ਕੇ ਵੀ ਛਕ ਸਕਦੇ ਆ, ਕਈ ਵਾਰ ਠੰਡ ਲੱਗਦੀ ਥੱਲੇ। ਤੇ ਇੱਧਰ ਫਿਰ ਚਾਹ ਦਾ ਲੰਗਰ ਵੀ ਚੱਲ ਰਿਹਾ, ਉਧਰ ਡੀਜੇ ਵਾਂਗੂ ਸਿਸਟਮ ਵੀ ਲਾਇਆ ਹੋਇਆ ਸਾਰਾ। ਇਹ ਬੱਚੇ ਬਹੁਤ ਸੇਵਾ ਕਰ ਰਹੇ।
ਇਹ ਮਨਰਾਜ ਸਿੰਘ ਇਹ ਆਪਣਾ, ਇਹ ਵੀ ਬਹੁਤ ਸੇਵਾ ਕਰ ਰਹੇ ਆ ਇੱਥੇ ਆਪਣਾ, ਇੱਥੇ ਹੀ ਰਹਿੰਦੇ ਰਾਤ ਨੂੰ ਇਹ।
ਮਨਰਾਜ ਸਿੰਘ, ਹਾਂ ਹਾਂ, ਇਹ ਇਹਦਾ ਨਾ ਅੱਛਾ
ਇਹ ਅੱਛਾ ਜੀ।
ਇਹਦਾ ਜੋ ਦੋਸਤ ਹੈ ਜੀ ਮਨਰਾਜ ਦਾ, ਇਹ ਇਹ ਵੀ ਸੇਵਾ ਕਰਾਉਣ ਆਉਂਦੇ ਆ ਇੱਥੇ।
ਅੱਛਾ ਅੱਛਾ, ਬਹੁਤ ਬਹੁਤ ਵਧੀਆ, ਸ਼ਾਬਾਸ਼।
ਵਾਸਤੇ ਤੰਬੂ ਲੱਗਿਆ ਹੋਇਆ ਜੀ ਰਾਤ ਨੂੰ।
ਅੱਛਾ ਇੱਧਰ ਅਜੇ ਪਰਲੇ ਪਾਸੇ ਵੀ ਹੈਗੀ ਸੰਗਤ ਬੈਠੀ ਹੈ।
ਹਾਂਜੀ ਹਾਂਜੀ, ਜਿਹਨੇ ਆਰਾਮ ਕਰਨਾ ਬੰਦੇ ਨੇ ਇੱਥੇ।
ਹਾਂ, ਇੱਥੇ ਚਾਹ ਦੀ ਜਿਹੜੀ ਕੇਤਲੀ ਭਰ ਕੇ ਰੱਖੀ ਹੋਈ ਹੈ, ਜਿਹਨੇ ਚਾਹ ਪੀਣੀ ਪੀ ਸਕਦਾ ਇੱਥੇ ਨਾ। ਇੱਧਰ ਨਾਲ ਨਾਲ
ਚਾਹ ਦੀ ਸੇਵਾ ਵਾਲੇ ਜੀ ਬੈਠੇ ਆਪਣੇ ਸੇਵਾਦਾਰ
ਹਾਂ ਅੰਦਰ ਵੀ ਹੈ।
ਇੱਧਰ ਹੈ ਜੀ, ਇਹ ਆਪਣੇ ਇੱਧਰ ਦੇ ਅੰਦਰ ਹੀ ਇੱਧਰ।
ਅੱਛਾ ਹਾਂ, ਇਹ ਸਾਰੀਆਂ ਸੰਗਤਾਂ ਜਿਹੜੀਆਂ ਸੇਵਾ ਹੁਣ ਸੇਵਾ ਕਰਕੇ ਹੁਣ ਸੇਕ ਰਹੀਆਂ ਹੈਗੀਆਂ। ਤੇ ਸਾਰਿਆਂ ਦੇ ਨਾਮ ਬੋਲ, ਤੁਸੀਂ ਬੋਲੀ ਜਾਓ, ਸਾਰਿਆਂ ਦੇ ਬੋਲੋ।
ਆ ਗੁਰਮੁਖ ਸਿੰਘ ਜੀ ਨਾਮ ਸੁਰਮੁਖ ਸਿੰਘ, ਇਹ ਗੁਰਵਿੰਦਰ ਸਿੰਘ, ਤਰਨ ਚੀਮਾ ਜੀ, ਉਧਰ ਸਾਹਿਬ ਚੀਮਾ, ਉਧਰ ਗੋਗੀ ਵੀਰ ਆਪਣਾ।
ਇਹ ਇਹ ਨਾ ਹਾਂਜੀ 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 ਹਾਂਜੀ
ਇਹ ਵੀ ਪੂਰਾ ਸਹਿਯੋਗ ਦੇ ਰਹੇ ਆਪਣਾ ਇੱਥੇ ਸੇਵਾ 'ਚ।
ਸਾਰੇ ਰਲ ਕੇ ਮਤਲਬ
ਸਵੇਰੇ ਆ ਜਾਂਦੇ ਆ, ਮਤਲਬ ਸ਼ਾਮ ਤੱਕ ਪੂਰਾ ਇਹ ਸਹਿਯੋਗ ਦਿੰਦੇ ਆ ਆਪਣਾ।
ਹਾਂਜੀ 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 ਬਹੁਤ ਸਾਰਿਆਂ ਦਾ ਧੰਨਵਾਦ ਹੈ। ਗੁਰੂ ਮਹਾਰਾਜ ਇਸ ਤਰ੍ਹਾਂ ਹੀ ਬਣਾ ਕੇ ਰੱਖੇ, ਪਿੰਡ ਦੇ ਵਿੱਚ ਚੜ੍ਹਦੀ ਕਲਾ ਹੋਵੇ ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਵੇ ਕੇ ਹੋਵੋ ਜੋੜੇ, ਗੁਰਮੁਖ ਬੈਸੋ ਸਪਾ ਵਿਛਾਏ।
ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ, ਇਹ ਪੈਸੇ ਦੀ।